ਪਰ ਤੁਸੀਂ ਕਦੀ ਸੋਚਿਆ ਹੈ ਕਿ doctor operation ਕਰਨ ਵੇਲੇ ਹਰੇ ਰੰਗ ਦੀ dress ਕਿਉਂ ਪਾਉਂਦੇ ਨੇ ਅਤੇ ਸਾਰੇ ਹਸਪੀਟਲ ਦੇ ਵਿੱਚ ਹਰੇ ਰੰਗ ਦੀ ਵਰਤੋਂ ਜ਼ਿਆਦਾ ਕਿਉਂ ਕੀਤੀ ਜਾਂਦੀ ਹੈ? ਵੈਸੇ ਕਿਤੇ-ਕਿਤੇ ਨੀਲਾ ਅਤੇ ਸਫੇਦ ਰੰਗ ਵੀ ਵਰਤਿਆ ਜਾਂਦਾ ਹੈ, ਪਰ ਜ਼ਿਆਦਾਤਰ ਰੰਗ ਹਰਾ ਹੀ ਵਰਤਿਆ ਜਾਂਦਾ ਹੈ। ਵੈਸੇ ਵੀ ਹਰਾ ਰੰਗ ਸ਼ਾਂਤੀ ਦਾ ਪ੍ਰਤੀਕ ਹੈ। ਹਸਪੀਟਲ ਦੇ ਵਿੱਚ ਹਰੇ ਰੰਗ ਦੀ ਵਰਤੋਂ ਸਭ ਤੋਂ ਜ਼ਿਆਦਾ ਕੀਤੀ ਜਾਂਦੀ ਹੈ। ਕਿਉਂ? Doctor operation ਕਰਨ ਵੇਲੇ ਹਰੇ ਰੰਗ ਦਾ ਕੋਟ, ਹਰੇ ਰੰਗ ਦਾ ਮਾਸਕ, ਇੱਥੋਂ ਤੱਕ ਕਿ ਮਰੀਜ਼ ਨੂੰ ਵੀ ਹਰੇ ਰੰਗ ਦੀ dress ਦਿੰਦੇ ਨੇ। ਹਸਪੀਟਲ ਦੇ ਪਰਦੇ, ਬੈੱਡ ਸ਼ੀਟ ਜ਼ਿਆਦਾਤਰ green ਹੀ ਹੁੰਦੇ ਨੇ। ਰੈੱਡ, ਯੈਲੋ, ਔਰੇਂਜ ਜਾਂ ਹੋਰ ਕਲਰ ਦੇ ਕਿਉਂ ਨਹੀਂ ਹੁੰਦੇ? ਜ਼ਰਾ ਸੋਚੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੁਕਮ ਤੇ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਨੌਲੇਜ ਭਰੇ ਸ਼ੋਅ ਦੇ ਵਿੱਚ, ਜਿਸ ਦਾ ਨਾਮ ਹੈ ਹੈਂ। Doctor ਅਤੇ ਮਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ। ਜੇ ਧਰਤੀ ਤੇ ਚੱਲਦੇ ਰੱਬ ਦੀ ਗੱਲ ਕਰੀਏ ਤਾਂ doctor ਨੂੰ ਹੀ ਕਿਹਾ ਜਾਂਦਾ ਹੈ, ਕਿਉਂਕਿ ਉਹ ਕਿੰਨੇ ਸਾਰੇ ਮਰੀਜ਼ਾਂ ਦੀ ਜਾਨ ਬਚਾਉਂਦਾ ਹੈ। ਪਰ ਤੁਸੀਂ ਕਦੀ ਸੋਚਿਆ ਹੈ ਕਿ doctor operation ਕਰਨ ਵੇਲੇ ਹਰੇ ਰੰਗ ਦੀ dress ਕਿਉਂ ਪਾਉਂਦੇ ਨੇ ਅਤੇ ਸਾਰੇ ਹਸਪੀਟਲ ਦੇ ਵਿੱਚ ਹਰੇ ਰੰਗ ਦੀ ਵਰਤੋਂ ਜ਼ਿਆਦਾ ਕਿਉਂ ਕੀਤੀ ਜਾਂਦੀ ਹੈ? ਵੈਸੇ ਕਿਤੇ-ਕਿਤੇ ਨੀਲਾ ਅਤੇ ਸਫੇਦ ਰੰਗ ਵੀ ਵਰਤਿਆ ਜਾਂਦਾ ਹੈ, ਪਰ ਜ਼ਿਆਦਾਤਰ ਰੰਗ ਹਰਾ ਹੀ ਵਰਤਿਆ ਜਾਂਦਾ ਹੈ। ਇਸ ਦੇ ਪਿੱਛੇ ਵੀ ਇੱਕ ਕਿੱਸਾ ਹੈ, ਆਓ ਉਸ ਬਾਰੇ ਗੱਲ ਕਰਦੇ ਹਾਂ। ਸੰਨ ਉੱਨੀ ਸੌ ਚੌਦਾਂ ਦੇ ਵਿੱਚ American surgeon doctor Harry Sherman ਨੇ ਫਰਾਂਸਿਸਕੋ ਦੇ ਵਿੱਚ green operation ਰੂਮ ਦੀ ਸ਼ੁਰੂਆਤ ਕੀਤੀ। ਉਹਨਾਂ ਦੇ ਮੁਤਾਬਿਕ ਹਰਾ ਰੰਗ ਅੱਖਾਂ ਨੂੰ ਘੱਟ ਚੁੱਭਦਾ ਹੈ ਅਤੇ ਅੱਖਾਂ ਨੂੰ ਸਕੂਨ ਦਿੰਦਾ ਹੈ। operation ਸਮੇਂ doctor, ਨਰਸ ਅਤੇ ਇੱਥੋਂ ਤੱਕ ਕਿ ਪੇਸ਼ੈਂਟ ਨੂੰ ਵੀ ਹਰੇ ਰੰਗ ਦੀ dress ਪਵਾਈ ਜਾਂਦੀ ਹੈ। ਇਸ ਦੇ ਨਾਲ doctor ਅਤੇ ਪੇਸ਼ੈਂਟਸ ਨੂੰ ਬੇਚੈਨੀ ਨਹੀਂ ਹੁੰਦੀ। ਵੈਸੇ ਵੀ ਹਰਾ ਰੰਗ ਸ਼ਾਂਤੀ ਦਾ ਪ੍ਰਤੀਕ ਹੈ ਅਤੇ operation ਕਰਨ ਵੇਲੇ ਇਹ ਰੰਗ doctors ਦਾ ਫੋਕਸ ਬਣਾਈ ਰੱਖਦਾ ਹੈ। ਖੂਨ ਦਾ ਰੰਗ ਲਾਲ ਹੁੰਦਾ ਹੈ। ਲਾਲ ਰੰਗ ਮਰੀਜ਼ ਅਤੇ doctor ਦੀ ਉਤੇਜਨਾ ਵਧਾਉਂਦਾ ਹੈ, ਪਰ ਹਰੇ ਰੰਗ ਦੇ ਉੱਪਰ ਲਾਲ ਰੰਗ ਘੱਟ ਪ੍ਰਭਾਵ ਪਾਉਂਦਾ ਹੈ, ਜਿਸ ਕਾਰਨ ਮਰੀਜ਼ ਅਤੇ doctor ਦੀ ਉਤੇਜਨਾ ਕੰਟਰੋਲ ਵਿੱਚ ਰਹਿੰਦੀ ਹੈ। ਹੁਣ ਤੁਸੀਂ ਜਦੋਂ ਵੀ ਹਸਪੀਟਲ ਦੇ ਵਿੱਚ ਜਾਓਗੇ ਤਾਂ ਇਸ ਗੱਲ ਤੇ ਗੌਰ ਜ਼ਰੂਰ ਕਰੋਗੇ, ਤੇ ਜੇ ਇਸ ਵੀਡੀਓ ਨੇ ਤੁਹਾਡੀ ਨੌਲੇਜ ਦੇ ਵਿੱਚ ਥੋੜ੍ਹਾ ਜਿਹਾ ਵੀ ਵਾਧਾ ਕੀਤਾ ਹੈ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਅਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਅਸੀਂ ਆਪਣੀ ਅਗਲੀ ਵੀਡੀਓ ਕਿਸ ਟੌਪਿਕ ਤੇ ਬਣਾਈਏ। ਤੇ ਮੈਂ ਮਿਲਾਂਗਾ ਤੁਹਾਨੂੰ ਆਪਣੇ ਅਗਲੇ ਐਪੀਸੋਡ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।